ਦੇ ਵਿੱਚ ਜਿਹੜੀਆਂ ਪਾਈਪਸ ਹੈ, ਉਹ ਉਹਨਾਂ ਦੀ ਰਿਪੇਅਰ ਕੀਤੀ ਜਾਊਗੀ ਜਾਂ ਜਿਹੜੇ ਮੈਨ ਹੋਲ ਹੈ ਜਾਂ ਕੋਈ ਵੀ ਜਿੱਥੇ ਉਹਦੇ ਵਿੱਚ ਕਮੀ ਪੇਸ਼ੀ ਹੈ ਜਾਂ ਉਹਨਾਂ ਦੇ ਵਿੱਚ ਖਰਾਬੀ ਆ ਚੁੱਕੀ ਪੁਰਾਣੀਆਂ ਹੋਣ ਕਰਕੇ, ਉਹ ਦੂਰ ਕੀਤੀ ਜਾਏਗੀ। ਤੇ ਦੂਸਰਾ ਇੱਕ ਅਹਿਮ ਹੋਰ ਸਾਰੇ ਆਪਣਾ ਕੌਂਸਲਸ ਵੱਲੋਂ ਕੋਈ ਮਸ਼ੀਨਾਂ ਦੀ ਖਰੀਦੋ ਫਰੋਖਤ ਹੈ ਜਾਂ ਕਿਸੇ ਸਮਾਨ ਦੀ ਸੀਵਰੇਜ ਬੋਰਡ ਲਈ ਜਾਂ ਪਾਈਪਾਂ ਦੀ, ਉਹਦੇ ਲਈ ਅਲੱਗ-ਅਲੱਗ ਮਤੇ ਪਾਸ ਕੀਤੇ ਗਏ। ਪਰ ਇੱਕ ਅੱਜ ਹੋਰ ਮਤਾ ਪਾਸ ਕੀਤਾ ਗਿਆ ਨਗਰ ਕੌਂਸਲ ਦੇ ਵਿੱਚ। ਇੱਕ ਸੀਵਰੇਜ ਬੋਰਡ ਦੇ ਅਧਿਕਾਰੀ ਸਾਹਿਬਾਨ ਸੀ ਅੱਜ, ਜਿਹੜਾ ਬੜਾ ਇੱਕ ਉਹਦੇ ਤੇ ਚਰਚਾ ਕੀਤੀ ਗਈ, ਬਹਿਸ ਕੀਤੀ ਗਈ ਕਿ ਪਾਣੀ ਦੀ ਜਿਹੜੀ ਸਪਲਾਈ ਹੈ ਨੰਗਲ ਸ਼ਹਿਰ 'ਚ, ਨੰਗਲ ਜਿਹੜਾ ਸ਼ਹਿਰ ਹੈ ਚਾਹੇ ਆਲੇ ਦੁਆਲੇ ਤੋਂ ਨਹਿਰਾਂ ਨਾਲ, ਦਰਿਆਵਾਂ ਦੇ ਨਾਲ ਘਿਰਿਆ ਹੋਇਆ, ਪਰ ਜਦੋਂ ਗਰਮੀਆਂ ਦਾ ਸੀਜ਼ਨ ਆਂਦਾ ਹੈ, ਖਾਸ ਕਰਕੇ ਗਰਮੀਆਂ ਦਾ, ਪ੍ਰੋਬਲਮ ਤਾਂ ਸਰਦੀਆਂ 'ਚ ਵੀ ਹੁੰਦੀ ਹੈ, ਜਦੋਂ ਗਰਮੀਆਂ ਦਾ ਸੀਜ਼ਨ ਆਂਦਾ ਉਸ ਸਮੇਂ ਜਿਹੜੇ ਸਾਡੇ ਲੋਕ ਹੈ ਉਹ ਪਾਣੀ ਨੂੰ ਪੀਣ ਲਈ ਵੀ ਪਿਆਸੇ ਹੋ ਜਾਂਦੇ। ਇਸ ਕਰਕੇ ਜਿਹੜੀ ਇੱਥੇ ਜਿਹੜਾ ਮੈਂ ਭਰਾਵਾਂ ਭੈਣਾਂ ਨੂੰ ਇਹ ਦੱਸਦਾ ਕਿ ਜਿਹੜਾ ਇਹ ਪਾਣੀ ਦਾ ਸਪਲਾਈ ਦਾ ਕੰਮ ਹੈ, ਖਾਸ ਕਰਕੇ ਟਿਊਬਵੈੱਲ ਨੂੰ ਇੰਸਟਾਲ ਕਰਨ ਦਾ, ਲਗਾਉਣ ਦਾ ਕੰਮ ਹੈ, ਇਹ Punjab Sewerage Water Supply and Sewerage Board ਦਾ ਹੈ। ਅਸੀਂ ਵਾਰਡ ਨੰਬਰ 5, ਵਾਰਡ ਨੰਬਰ 12 ਤੇ ਇਸ ਤੋਂ ਇਲਾਵਾ ਜਿਵੇਂ 1 ਨੰਬਰ 'ਚ ਪ੍ਰੋਬਲਮ ਹੈ, ਵਾਰਡ ਨੰਬਰ 11 'ਚ ਵੀ ਪ੍ਰੋਬਲਮ ਹੈ, 13 ਨੰਬਰ 'ਚ ਵੀ ਪ੍ਰੋਬਲਮ ਹੈ। ਉਸ ਤੋਂ ਇਲਾਵਾ ਜਿਹੜੀ ਖਾਸ ਕਰਕੇ ਸ਼ਿਵਾਲਿਕ ਐਵਨਿਊ ਦਾ 18 ਨੰਬਰ ਹੈ, ਵਾਰਡ 17 ਹੈ, ਇਹਦੇ ਵਿੱਚ ਬਹੁਤ ਗੰਦਾ ਪਾਣੀ ਪਹੁੰਚ ਰਿਹਾ ਤੇ ਵਾਟਰ ਸਪਲਾਈ ਦੇ ਅਧਿਕਾਰੀ ਸਾਹਿਬਾਨ ਆਏ ਹੋਏ ਸੀ। ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਤੇ ਨੁਕਤਾਚੀਨੀ ਵੀ ਕੀਤੀ ਤੇ ਸਖਤ ਤਾੜਨਾ ਵੀ ਕੀਤੀ, ਕਿਉਂਕਿ ਜਦੋਂ ਪਾਣੀ ਦੀ ਸਮੱਸਿਆ ਪੈਦਾ ਹੁੰਦੀ ਹੈ, ਅਸੀਂ ਚੁਣੇ ਹੋਏ ਨੁਮਾਇੰਦੇ ਹਾਂ, ਨੰਗਲ ਦੇ ਲੋਕਾਂ ਨੇ, ਨੰਗਲ ਦੇ ਬਸ਼ਿੰਦਿਆਂ ਨੇ ਸਾਡੇ ਭਰਾਵਾਂ ਭੈਣਾਂ ਨੂੰ ਅਪਰੋਚ ਕਰਨਾ ਹੁੰਦਾ। ਉਹ ਬਹੁਤ ਦੁਖੀ ਆ, ਪਾਣੀ ਤੋਂ ਪਿਆਸੇ ਆ। ਪਰ ਕਹਿਣ ਦਾ ਭਾਵ ਕਿ ਜਿਹੜਾ ਪੰਜਾਬ ਵਾਟਰ ਸਪਲਾਈ ਜਿਹੜਾ ਬੋਰਡ ਹੈ ਜਾਂ ਸੀਵਰੇਜ ਬੋਰਡ ਹੈ, ਇਹ ਬਿਲਕੁਲ ਹੀ ਨਿਕੰਮੇ ਤੌਰ ਤੇ ਕੰਮ ਕਰ ਰਿਹਾ। ਮੈਂ ਭਰਾਵਾਂ ਭੈਣਾਂ ਨੂੰ ਦੱਸਣਾ ਚਾਹੁੰਦਾ ਕਿ ਦੋ ਟਿਊਬਵੈੱਲ ਜਿਵੇਂ ਆਪਣਾ 5 ਨੰਬਰ ਵਾਰਡ 'ਚ ਜਾਂ ਇੱਕ ਟਿਊਬਵੈੱਲ ਕਹਿ ਲਓ ਵੀ ਆਪਣਾ ਇਹਦੇ 'ਚ 12 ਨੰਬਰ ਵਾਰਡ ਦੇ ਵਿੱਚ, ਇਸ ਤੋਂ ਇਲਾਵਾ ਜਿਵੇਂ ਮੈਂ ਹੋਰ ਵਾਰਡਾਂ ਦਾ ਨਾਮ ਲਿਆ ਸੀ, 1 ਨੰਬਰ ਦਾ, 13 ਨੰਬਰ ਦਾ, 11 ਨੰਬਰ ਦਾ, 18 ਨੰਬਰ ਦਾ, 17 ਨੰਬਰ ਦਾ, 16 ਨੰਬਰ ਦਾ, 17 ਨੂੰ ਛੱਡ ਕੇ 16 ਨੰਬਰ ਦਾ, ਇਹ ਜਿਹੜੇ ਪਾਣੀ ਹੈ ਇਹਨਾਂ ਵਾਰਡਾਂ 'ਚ, ਜਿਵੇਂ 3 ਨੰਬਰ ਹੈ, 4 ਨੰਬਰ ਹੈ, ਇਹਨਾਂ ਵਾਰਡਾਂ ਦੇ ਵਿੱਚ ਪਾਣੀ ਦੀ ਬਹੁਤ ਵੱਡੀ ਸਮੱਸਿਆ। ਮੈਂ ਨੰਗਲ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਪਿਛਲੇ ਸਾਲ, 1.5 ਸਾਲ ਹੋ ਗਏ, 30 ਲੱਖ ਦੇ ਕਰੀਬ ਰੁਪਈਆ ਜਮ੍ਹਾਂ ਕਰਾਇਆ ਹੋਇਆ ਸੀਵਰੇਜ ਬੋਰਡ ਕੋਲ, ਵਾਟਰ ਸਪਲਾਈ ਬੋਰਡ ਕੋਲ, ਪਰ ਕਿਸੇ ਨੇ ਹਜੇ ਤੱਕ ਡੱਕਾ ਨਹੀਂ ਤੋੜਿਆ ਕੰਮ ਦਾ। ਅੱਜ ਅਧਿਕਾਰੀਆਂ ਨੂੰ ਪੁੱਛਿਆ ਗਿਆ, ਉਹ ਕਹਿੰਦੇ ਜੀ ਕੋਈ ਟੈਂਡਰ ਲੈਣ ਨਹੀਂ ਆਂਦਾ। ਪਰ ਇਹ ਵੀ ਪਤਾ ਚੱਲਿਆ ਕਿ ਪਿਛਲੇ 6 ਮਹੀਨੇ ਤੋਂ ਸੀਵਰੇਜ ਬੋਰਡ ਨੇ ਕੋਈ ਵੀ ਟੈਂਡਰ ਨਹੀਂ ਲਾਇਆ ਪਾਣੀ ਦੇ ਟਿਊਬਵੈੱਲ ਦੇ ਉਹਨਾਂ ਨੂੰ ਪੱਟਣ ਦੇ ਲਈ ਜਾਂ ਟਿਊਬਵੈੱਲ ਲਗਾਉਣ ਦੇ ਲਈ। ਹੱਥ ਤੇ ਹੱਥ ਧਰੀ ਬੈਠੇ। ਅਸੀਂ ਸੀਵਰੇਜ ਬੋਰਡ ਦੀ ਨਿੰਦਾ ਕੀਤੀ ਤੇ ਹੁਣ ਇਹਨਾਂ ਨੇ ਕੀ ਕੀਤਾ? ਹੁਣ ਕਹਿੰਦੇ ਕਿ ਐਦਾਂ ਕਰੋ ਤੁਸੀਂ, ਇਹ ਜਿਹੜਾ ਇਹ ਸਾਰਾ ਕੰਮ ਹੈ ਸੀਵਰੇਜ ਬੋਰਡ ਦਾ। ਇਹ ਕਹਿੰਦੇ ਕਿ ਜਿਹੜਾ ਖੂਹ ਲਾਉਣ ਦਾ ਕੰਮ ਹੈ, ਹੁਣ ਨਗਰ ਕੌਂਸਲ ਨੰਗਲ ਸਾਂਭ ਲਵੇ। ਯਾਰ, ਜਦੋਂ ਪਾਣੀ ਦੀ ਸਮੱਸਿਆ ਨੇ ਆਣਾ ਹੈ, ਹੁਣ ਪੈਦਾ ਹੋਣਾ ਹੈ, ਉਦੋਂ ਤੁਸੀਂ ਹੱਥ ਖੜੇ ਕਰਕੇ ਚਲੇ ਗਏ, ਕਿਉਂਕਿ ਹੁਣ ਗਰਮੀਆਂ ਆ ਰਹੀਆਂ। ਹੁਣ ਤੁਹਾਨੂੰ ਕੋਈ ਕੌਣ ਪੁੱਛੂਗਾ? ਤੁਹਾਨੂੰ ਕੌਣ ਪੁੱਛੂਗਾ ਕਿ ਸਾਨੂੰ ਲੋਕਾਂ ਨੇ ਆ ਕੇ ਪੁੱਛਣਾ ਨਾ। ਅਸੀਂ ਇਹਨਾਂ ਨੂੰ ਚੇਤਾਵਨੀ ਦਿੱਤੀ, ਅਸੀਂ ਇਹ ਕਿਹਾ ਇੱਥੇ ਕਿ ਜੇ ਇਹ ਪਾਣੀ ਦੀ ਸਮੱਸਿਆ ਦਾ ਤੁਸੀਂ ਹੱਲ ਨਾ ਕੀਤਾ ਤਾਂ ਅਸੀਂ ਇੱਥੇ ਦਾ ਧਰਨਾ ਪਿਛਲੀ ਵਾਰ ਵੀ ਦਿੱਤਾ ਸੀ। ਸਾਡੇ ਭਰਾ ਵੀ ਕਹਿਣ ਲੱਗ ਪਏ ਨੇ ਰਾਜਨੀਤੀ ਕਰਦੇ। ਯਾਰ, ਅਸੀਂ ਧਰਨੇ ਤੋਂ ਇਲਾਵਾ ਹੋਰ ਕਰ ਵੀ ਕੀ ਸਕਦੇ? ਅਸੀਂ ਮਤਾ ਪਾਸ ਕਰ ਸਕਦੇ, ਅਫਸਰ ਸਾਹਿਬਾਨਾਂ ਨਾਲ ਬਹਿਸ ਕਰ ਸਕਦੇ, ਅਸੀਂ ਆਪਣਾ ਮਤਾ ਵਿੱਚ ਪੈਸਾ ਦੇ ਸਕਦੇ, ਅਲਾਟ ਕਰ ਸਕਦੇ, ਹੋਰ ਅਸੀਂ ਕਰੀਏ ਦੱਸੋ ਕੀ? ਇਸ ਕਰਕੇ ਅਸੀਂ ਇਹਨਾਂ ਨੂੰ ਕਿਹਾ ਕਿ ਜੇ ਇਹ ਸਮੱਸਿਆ ਦਾ ਹੱਲ ਛੇਤੀ ਨਾ ਕੀਤਾ ਤਾਂ ਅਸੀਂ ਇੱਥੇ ਸੀਵਰੇਜ ਬੋਰਡ ਦੇ ਚੰਡੀਗੜ੍ਹ ਜਾਂ ਜਿੱਥੇ ਵੀ ਮੋਹਾਲੀ ਵਿਖੇ ਇਹਨਾਂ ਦਾ ਦਫ਼ਤਰ ਹੈ, ਉੱਥੇ ਧਰਨਾ ਦੇਵਾਂਗੇ ਕੌਂਸਲਰ ਸਾਹਿਬਾਨ ਜਾ ਕੇ। ਤੇ ਆਖਰ ਦੇ ਵਿੱਚ ਮੈਂ ਬੇਨਤੀ ਕਰਦਾ ਨੰਗਲ ਵਾਸੀਆਂ ਨੂੰ ਕਿ ਸਾਡੇ ਤੇ ਤੁਸੀਂ ਵਿਸ਼ਵਾਸ ਰੱਖੋ, ਅਸੀਂ ਤੁਹਾਡੇ ਭੈਣ ਭਰਾ ਹਾਂ, ਤੁਸੀਂ ਸਾਨੂੰ ਚੁਣ ਕੇ ਬਹੁਤ ਜ਼ਿਆਦਾ ਮਾਣ ਦਿੱਤਾ, ਪਰ ਜਿਹੜੀਆਂ ਸਰਕਾਰਾਂ ਹੈ, ਮੌਜੂਦਾ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦਾ ਲਹੂ ਪੀਣ ਲਈ ਬੈਠੇ ਹੋਏ ਇਹ, ਕਿਉਂਕਿ ਪਾਣੀ ਦੀ ਸਮੱਸਿਆ ਤੁਸੀਂ ਔਕੜ ਪੈਦਾ ਕਰ ਰਹੇ, ਸੀਵਰੇਜ ਦੀ ਸਮੱਸਿਆ ਤੁਸੀਂ ਔਕੜ ਪੈਦਾ ਕਰ ਰਹੇ, ਲਾਈਟਾਂ 'ਚ ਤੁਸੀਂ ਔਕੜ ਪੈਦਾ ਕਰ ਰਹੇ, ਸੜਕਾਂ 'ਚ ਤੁਸੀਂ ਔਕੜ ਪੈਦਾ ਕਰ ਰਹੇ, ਗਾਲਾਂ ਤੁਸੀਂ ਸਾਨੂੰ ਕੱਢ ਰਹੇ। ਯਾਰ, ਅਸੀਂ ਤਾਂ ਇੱਕ ਮਤਾ ਹੀ ਪਾਸ ਕਰਨਾ ਨਾ, ਅਸੀਂ ਤਾਂ ਫੰਡੇ ਅਲਾਟ ਕਰਨੇ ਨਾ। ਇਸ ਕਰਕੇ ਨੰਗਲ ਵਾਸੀਓ, ਆਓ ਇਕੱਠੇ ਹੋਈਏ। ਜੇ ਸਾਡਾ ਕਸੂਰ ਹੈ ਤਾਂ ਸਾਡੇ ਘਰਾਂ ਦੇ ਬਾਹਰ ਆ ਕੇ ਧਰਨੇ ਦਿਓ, ਪਰ ਅਸੀਂ ਤਾਂ ਟੈਂਡਰ, ਅਸੀਂ ਤਾਂ ਮਤਾ ਤੁਹਾਡਾ ਲਿਆਣਾ, ਤੁਹਾਡੀਆਂ ਸਮੱਸਿਆਵਾਂ ਉਠਾਣੀਆਂ, ਕਰਨਾ ਤਾਂ ਅਫਸਰਾਂ ਨੇ ਹੀ ਹੈ। ਪਰ ਅਫਸਰਾਂ ਦੇ ਕੰਨ ਬੋਲੇ ਹੋਏ ਹੋਏ, ਇਹਨਾਂ ਨੂੰ ਹੋਰ ਕੁਝ ਸੁਣਦਾ ਹੀ ਨਹੀਂ। ਇੱਕ ਆਵਾਜ਼ ਹੈ ਉੱਪਰੋਂ ਸੁਣਦੀ ਜਿਹੜੀ ਚੰਡੀਗੜ੍ਹ ਤੋਂ ਆਉਂਦੀ ਵਿਧਾਨ ਸਭਾ ਤੋਂ। ਇਸ ਕਰਕੇ ਅਸੀਂ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਹੱਕਾਂ ਦੀ ਲੜਾਈ ਬਿਨਾਂ ਕਿਸੇ ਇੱਕ ਲਾਲਚ ਤੋਂ ਲੜਾਂਗੇ। ਆਉਣ ਵਾਲੇ ਸਮੇਂ 'ਚ ਜੇ ਪਾਣੀ ਦੀ ਸਮੱਸਿਆ ਦਾ ਹੱਲ ਨਾ ਕੀਤਾ ਤਾਂ ਅਸੀਂ ਕੌਂਸਲ ਸਾਹਿਬਾਨ ਇਹਨਾਂ ਦੇ ਬਾਹਰ ਧਰਨਾ ਦੇਵਾਂਗੇ। ਤੇ ਬੇਨਤੀ ਕਰਦੇ ਨੰਗਲ ਵਾਸੀਆਂ ਨੂੰ ਕਿ ਤੁਸੀਂ ਸਾਡਾ ਇਸ ਦੁੱਖ ਦੀ ਘੜੀ 'ਚ, ਇਸ ਔਖੀ ਘੜੀ 'ਚ ਸਾਥ ਦਿਓ, ਕਿਉਂਕਿ ਸਾਡੇ ਤੇ ਬਹੁਤ ਸਰਕਾਰਾਂ ਦਾ ਬੋਝ ਹੈ, ਸਰਕਾਰਾਂ ਦਾ ਦਖਲ ਹੈ। ਅਸੀਂ ਤੁਹਾਡੇ ਨਾਲ ਹੈ ਤੇ ਅਸੀਂ ਹਰ ਵਾਰ ਦੀ ਤਰ੍ਹਾਂ ਤੁਹਾਡੇ ਨਾਲ ਖੜੇ ਹਾਂ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੜਾਈ ਲੜਾਂਗੇ। ਧੰਨਵਾਦ।